Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਹਰ ਆਮ ਵਿਅਕਤੀ ਭਗਤੀ ਤਾਂ ਕਰਨਾ ਚਾਹੁੰਦਾ ਹੈ, ਪਰ ਸਮੇਂ ਦੀ ਕਮੀ ਅਤੇ ਅਨੇਕਾਂ ਹੋਰ ਕਾਰਨਾਂ ਕਰਕੇ ਉਹ ਭਗਤੀ ਨੂੰ ਓਨਾ ਸਮਾਂ ਨਹੀਂ ਦੇ ਪਾਉਂਦਾ। ਬਾਲ ਅਵਸਥਾ ਵਿੱਚ ਭਗਤੀ ਦੀ ਸਮਝ ਨਹੀਂ ਹੁੰਦੀ ਅਤੇ ਜਦੋਂ ਸਮਝ ਪੈਂਦੀ ਹੈ ਤਾਂ ਵਿਅਕਤੀ ਆਪਣੇ ਬਣਾਏ ਜਾਲ ਅੰਦਰ ਆਪਣੇ ਆਪ ਨੂੰ ਫਸਿਆ ਮਹਿਸੂਸ ਕਰਦਾ ਹੈ। ਕਈ ਤਾਂ ਗ੍ਰਹਿਸਤੀ ਇਹ ਕਹਿ ਦਿੰਦੇ ਹਨ ਕਿ ਭਗਤੀ ਤਾਂ ਗ੍ਰਹਿਸਤ ਵਿੱਚ ਰਹਿ ਕੇ ਹੋ ਹੀ ਨਹੀਂ ਸਕਦੀ, ਜੇਕਰ ਇਸ ਜੰਜਾਲ ਵਿੱਚ ਅਸੀਂ ਨਾ ਫਸਦੇ ਤਾਂ ਭਗਤੀ ਕਰ ਹੁਣ ਤੱਕ ਰੱਬ ਨੂੰ ਹੀ ਪਾ ਲੈਂਦੇ। ਉਹਨਾਂ ਲੋਕਾਂ ਦਾ ਇਹ ਸੋਚਣਾ ਬਿਲਕੁਲ ਗਲਤ ਹੈ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਵੀ ਗ੍ਰਸਤ ਜੀਵਨ ਵਿੱਚ ਰਹਿ ਕੇ ਭਗਤੀ ਕਰਨ ਨੂੰ ਹੀ ਸ਼੍ਰੇਸ਼ਠ ਮੰਨਿਆ ਹੈ। ਜਦੋਂ ਸਿੱਧਾਂ ਨਾਲ ਉਹਨਾਂ ਦੀ ਗੋਸ਼ਟ ਹੋਈ ਤਾਂ ਗੁਰੂ ਨਾਨਕ ਦੇਵ ਜੀ ਨੇ ਵੀ ਉਹਨਾਂ ਨੂੰ ਉਪਦੇਸ਼ ਦਿੰਦੇ ਇਹੀ ਸਮਝਾਇਆ ਕਿ ਜਿਸ ਰੱਬ ਦੀ ਭਾਲ ਵਿੱਚ ਤੁਸੀਂ ਸਭ ਤਿਆਗ ਕੇ ਜੰਗਲ-ਜੰਗਲ ਫਿਰਦੇ ਹੋ, ਉਹ ਜੰਗਲਾਂ ਵਿੱਚ ਹੀ ਨਹੀਂ, ਧਰਤੀ ਦੇ ਜਰੇ-ਜਰੇ ਵਿੱਚ ਹੈ। ਜਿਸ ਨੂੰ ਤੁਸੀਂ ਬਾਹਰ ਭਾਲ ਰਹੇ ਹੋ, ਉਹ ਤਾਂ ਹਰੇਕ ਜੀਵ ਦੇ ਅੰਦਰ ਹੈ। ਮਾਤਾ ਪਿਤਾ ਦੀ ਸੇਵਾ ਕਰ, ਬੱਚਿਆਂ ਦਾ ਪਾਲਣ ਪੋਸ਼ਣ ਕਰ ਅਤੇ ਦਸਾਂ ਨੋਹਾਂ ਦੀ ਕਿਰਤ ਕਰਕੇ ਰੱਬ ਦੇ ਸ਼ੁਕਰ ਵਿੱਚ ਵੰਡ ਕੇ ਛਕਣਾ ਹੀ ਉੱਤਮ ਭਗਤੀ ਹੈ। ਸਾਡੀ ਅੱਜ ਦੀ ਸਾਖੀ ਇੱਕ ਐਸਾ ਹੀ ਵਿਅਕਤੀ ਜਿਸ ਨੇ ਗ੍ਰਹਿਸਤ ਨਾ ਅਪਣਾ ਕੇ ਸਾਧੂ ਬਣਨ ਦਾ ਫੈਸਲਾ ਕਰ ਲਿਆ, ਤਾਂ ਸੰਤਾਂ ਨੇ ਕਿਸ ਤਰ੍ਹਾਂ ਉਸ ਦੇ ਮਨ ਨੂੰ ਪਲਟਾਇਆ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਹਰਭਜਨ ਸਿੰਘ ਜੀ ਨੇ ਆਪਣੀ ਕਿਤਾਬ ਭਜਨ ਬੰਦਗੀ ਦਾ ਪ੍ਰਤਾਪ ਅੰਦਰ ਇੱਕ ਬੜਾ ਹੀ ਪਿਆਰਾ ਜ਼ਿਕਰ ਲਿਖਿਆ ਹੈ। ਉਹ ਲਿਖਦੇ ਹਨ ਕਿ ਕਾਲਜ ਦਾ ਕਮਾਂਡੈਂਟ ਪੀਏ ਮਦਰਾਸੀ ਸੀ, ਜੋ ਪਹਿਲੀ ਵਾਰੀ ਆਪਣਾ ਘਰ ਛੱਡ ਕੇ Central Police Training College IPS ਅਫਸਰਾਂ ਦੀ ਪੜ੍ਹਾਈ ਕਰਨ ਲਈ ਆਇਆ ਸੀ। ਉਸ ਨੂੰ ਹਿੰਦੀ ਬਿਲਕੁਲ ਨਹੀਂ ਸੀ ਆਉਂਦੀ, ਪਰ ਉਹ ਰਾਤ ਨੂੰ ਗੁਰਦੁਆਰੇ ਜ਼ਰੂਰ ਹਾਜ਼ਰੀ ਭਰਿਆ ਕਰਦਾ ਸੀ ਅਤੇ ਸੋਢੀ ਹਰਭਜਨ ਸਿੰਘ ਜੀ ਵੀ ਉਸ ਗੁਰਦੁਆਰੇ ਵਿੱਚ ਹਾਜ਼ਰੀ ਭਰਦੇ ਸਨ, ਜੋ ਕਿਸੇ ਸਿੰਧੀ ਵੀਰ ਨੇ ਆਪਣੇ ਘਰ ਵਿੱਚ ਹੀ ਬਣਾਇਆ ਹੋਇਆ ਸੀ ਅਤੇ ਉਹ ਉੱਥੇ ਕਥਾ ਵੀ ਕਰਿਆ ਕਰਦੇ ਸਨ। ਭੋਗ ਦੇ ਉਪਰੰਤ ਉਹ ਮਦਰਾਸੀ ਉਹਨਾਂ ਨਾਲ ਵਾਪਸ ਘਰ ਜਾਇਆ ਕਰਦਾ ਸੀ। ਇੱਕ ਦਿਨ ਉਹਨਾਂ ਨੇ ਉਸ ਮਦਰਾਸੀ ਨੂੰ ਪੁੱਛਿਆ ਕਿ ਤੂੰ ਹਿੰਦੁਸਤਾਨੀ ਸਮਝ ਸਕਦਾ ਹੈ? ਉਸਨੇ ਕਿਹਾ, ਬਿਲਕੁਲ ਨਹੀਂ। ਤਾਂ ਸੋਢੀ ਜੀ ਕਹਿਣ ਲੱਗੇ, ਕਿ ਜਦ ਤੈਨੂੰ ਇੱਧਰ ਦੀ ਬੋਲੀ ਹੀ ਨਹੀਂ ਆਉਂਦੀ ਤਾਂ ਤੈਨੂੰ ਗੁਰਦੁਆਰੇ ਕੀ ਸਮਝ ਪੈਂਦੀ ਹੋਵੇਗੀ? ਉਸਨੇ ਕਿਹਾ ਕਿ ਮੈਨੂੰ ਸਮਝ ਤਾਂ ਕੁਝ ਨਹੀਂ ਪੈਂਦਾ, ਪਰ ਮੈਨੂੰ ਸ਼ਾਂਤੀ ਜ਼ਰੂਰ ਮਿਲਦੀ ਹੈ। ਸੋਢੀ ਜੀ ਅੱਗੇ ਲਿਖਦੇ ਹਨ ਕਿ ਉਸ ਦਿਨ ਤੋਂ ਉਸ ਵਾਸਤੇ ਅੱਧੇ ਘੰਟੇ ਦਾ ਉਹਨਾਂ ਨੇ ਅੰਗਰੇਜ਼ੀ ਵਿੱਚ ਲੈਕਚਰ ਸ਼ੁਰੂ ਕਰ ਦਿੱਤਾ, ਜਿਸ ਨੂੰ ਹੋਰ ਸੰਗਤ ਭਲੀ ਪ੍ਰਕਾਰ ਸਮਝ ਸਕਦੀ ਸੀ, ਕਿਉਂਕਿ ਉੱਥੋਂ ਦੇ ਸਾਰੇ ਹੀ ਲੋਕ ਪੜ੍ਹੇ ਲਿਖੇ ਸਨ। ਕਥਾ ਲੈਕਚਰ ਦਾ ਉਸ 'ਤੇ ਇੰਨਾ ਅਸਰ ਹੋਇਆ ਕਿ ਉਸਨੇ ਸਿੰਘ ਸੱਜਣ ਦਾ ਸੰਕਲਪ ਬਣਾ ਲਿਆ ਅਤੇ ਕੇਸ ਦਾੜ੍ਹੀ ਰੱਖਣੀ ਸ਼ੁਰੂ ਕਰ ਦਿੱਤੀ ਅਤੇ ਨਾਲ ਹੀ ਉਸਨੇ ਇਹ ਆਪਣੇ ਮਨ ਅੰਦਰ ਪਰਪੱਕ ਕਰ ਲਿਆ ਕਿ ਉਹ ਸਾਧੂ ਜੀਵਨ ਅਪਣਾਏਗਾ ਅਤੇ ਸਿੱਖੀ ਪ੍ਰਚਾਰ ਕਰੇਗਾ। ਸੋਢੀ ਹਰਭਜਨ ਸਿੰਘ ਜੀ ਨੇ ਪੂਰਾ ਜ਼ੋਰ ਲਗਾਇਆ ਕਿ ਸਿੱਖ ਗ੍ਰਹਿਸਤੀ ਹੁੰਦਾ ਹੋਇਆ ਵੀ ਵਿਰਕਤ ਸਾਧੂ ਹੈ, ਪਰ ਉਹ ਕਿਸੇ ਵੀ ਤਰੀਕੇ ਨਾਲ ਮੰਨਣ ਨੂੰ ਤਿਆਰ ਹੀ ਨਹੀਂ ਸੀ। ਇੱਕ ਛੁੱਟੀ ਵਾਲੇ ਦਿਨ ਉਹ ਦੋਨੋਂ ਜੰਗਲ ਵਿੱਚ ਸੈਰ ਕਰਨ ਨਿਕਲ ਗਏ। ਫਿਰਦੇ ਫਿਰਾਂਦੇ ਉਹਨਾਂ ਨੂੰ ਇੱਕ ਥਾਂ ਤੇ ਲੱਕੜੀ ਦੇ ਕੋਲਿਆਂ ਦਾ ਢੇਰ ਦਿਸਿਆ ਅਤੇ ਉਹ ਹੈਰਾਨ ਹੋ ਗਏ ਕਿ ਇੱਥੇ ਇੰਨੇ ਕੋਲੇ ਕਿਸ ਲਈ ਪਏ ਹਨ। ਆਪੋ ਵਿੱਚ ਵਿਚਾਰ ਹੀ ਕਰਦੇ ਪਏ ਸਨ ਕਿ ਨਾਲ ਦੀ ਗੁਫਾ ਦੇ ਵਿੱਚੋਂ ਇੱਕ ਸਾਧੂ ਨਿਕਲ ਆਇਆ ਅਤੇ ਪਿਆਰ ਨਾਲ ਜੀ ਆਇਆਂ ਨੂੰ ਆਖ ਕੇ ਅੰਗਰੇਜ਼ੀ ਵਿੱਚ ਕਹਿਣ ਲੱਗਾ, ਇਹ ਕੋਲੇ ਮੇਰੇ ਖਾਣਾ ਪਕਾਉਣ ਲਈ ਹਨ। ਮੇਰੇ ਪਾਸ ਇੱਕ ਕੁੱਕਰ ਹੈ ਜਿਸ ਵਿੱਚ ਮੈਂ ਦਾਲ ਚਾਵਲ ਵੱਖੋ ਵੱਖਰੇ ਡੱਬਿਆਂ ਵਿੱਚ ਪਾ ਕੇ ਥੱਲੇ ਕੋਲੇ ਬਾਲ ਕੇ ਰੱਖ ਦਿੰਦਾ ਹਾਂ ਅਤੇ ਆਪ ਭਗਤੀ ਵਿੱਚ ਬੈਠਾ ਰਹਿੰਦਾ ਹਾਂ। ਜਦੋਂ ਭੁੱਖ ਲੱਗਦੀ ਹੈ ਤਾਂ ਗਰਮ-ਗਰਮ ਕੱਢ ਕੇ ਛਕ ਲੈਂਦਾ ਹਾਂ ਅਤੇ ਮੁੜ ਭਗਤੀ ਵਿੱਚ ਬੈਠ ਜਾਂਦਾ ਹਾਂ। ਸੋਢੀ ਹਰਭਜਨ ਸਿੰਘ ਜੀ ਅਤੇ ਉਹ ਮਦਰਾਸੀ ਇਹ ਸੁਣ ਬੜਾ ਹੈਰਾਨ ਹੋਏ ਕਿ ਇੱਕ ਬਨਵਾਸੀ ਅੰਗਰੇਜ਼ੀ ਬੜੀ ਸੋਹਣੀ ਬੋਲ ਰਿਹਾ ਹੈ ਅਤੇ ਉਹਨਾਂ ਨੇ ਪੁੱਛ ਕੀਤੀ ਕਿ ਤੁਸੀਂ ਆਪਣਾ ਅਤਾ ਪਤਾ ਦੱਸੋ। ਜਦੋਂ ਉਹਨਾਂ ਨੇ ਕਿਹਾ ਕਿ ਮੈਂ ਬੰਗਾਲੀ ਹਾਂ ਅਤੇ ਵੈਰਾਗ ਵਿੱਚ ਆ ਕੇ ਘਰ-ਬਾਰ ਛੱਡ ਦਿੱਤਾ ਹੈ, ਹਿਮਾਲਿਆ ਪਰਬਤ ਤੇ ਬੈਠ ਕੇ 23 ਸਾਲ ਤਪ ਕੀਤਾ ਅਤੇ ਮਗਰੋਂ ਇਸ ਗੁਫਾ ਵਿੱਚ ਆ ਗਿਆ। ਇੱਥੇ ਹੀ ਮੈਨੂੰ ਭਜਨ ਬੰਦਗੀ ਕਰਦਿਆਂ ਨੂੰ 32 ਸਾਲ ਹੋ ਗਏ ਹਨ। ਇਹ ਸਭ ਸੁਣ ਕੇ ਸੋਢੀ ਹਰਭਜਨ ਸਿੰਘ ਜੀ ਅਤੇ ਉਸ ਮਦਰਾਸੀ ਨੇ ਆਪਸ ਵਿੱਚ ਸਲਾਹ ਕੀਤੀ ਕਿ ਮਹਾਤਮਾ ਜੀ ਪਹਿਲੇ ਗ੍ਰਹਿਸਤੀ ਰਹਿ ਚੁੱਕੇ ਹਨ ਅਤੇ 55 ਸਾਲ ਇਹਨਾਂ ਨੂੰ ਸਾਧੂ ਬਣਿਆ ਹੋ ਗਏ ਹਨ। ਇਹ ਸਾਨੂੰ ਵਧੇਰਾ ਚਾਨਣਾ ਪਾ ਸਕਦੇ ਹਨ ਕਿ ਦੋਵਾਂ ਵਿੱਚੋਂ ਕਿਹੜਾ ਮਾਰਗ ਵਧੇਰੇ ਸਫਲ ਹੈ। ਅਤੇ ਇਹ ਸੋਚ ਵਿਚਾਰ ਕਰਕੇ ਉਹਨਾਂ ਨੇ ਮਹਾਤਮਾ ਜੀ ਨੂੰ ਪ੍ਰਸ਼ਨ ਕਰ ਦਿੱਤਾ ਕਿ ਜੇਕਰ ਮੈਂ 1 ਰੁਪਏ ਦਾ ਭਜਨ ਕਰਾਂ ਤਾਂ ਮੈਨੂੰ ਦਵਾਨੀ ਪੱਲੇ ਪੈਂਦਾ ਹੈ, ਪਰ ਜਦੋਂ ਗ੍ਰਸਤੀ ਦਵਾਨੀ ਦਾ ਭਜਨ ਕਰੇ ਤਾਂ ਉਸ ਨੂੰ ਰੁਪਏ ਦਾ ਫਲ ਮਿਲਦਾ ਹੈ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਤਾਂ ਮਹਾਤਮਾ ਜੀ ਕਹਿਣ ਲੱਗੇ ਕਿ ਅਸੀਂ ਅਖਬਾਰਾਂ ਰਸਾਲਿਆਂ ਨੂੰ ਲੇਖ ਭੇਜਦੇ ਹਾਂ ਅਤੇ ਉਹ ਸਾਨੂੰ ਮਾਇਆ ਮਨੀ ਆਰਡਰਾਂ ਰਾਹੀਂ ਭੇਜਦੇ ਹਨ। ਮਨੀ ਆਰਡਰਾਂ ਦੀ ਮਾਇਆ ਵਸੂਲ ਕਰਨ ਲਈ ਅਥਾਰਟੀ ਅਸੀਂ ਪੋਸਟ ਮਾਸਟਰ ਨੂੰ ਦਿੱਤੀ ਹੋਈ ਹੈ। ਉਹ ਸਾਨੂੰ ਉਸ ਮਾਇਆ ਬਦਲੇ ਹਰ ਹਫ਼ਤੇ ਰਾਸ਼ਨ, ਅਨਾਜ ਆਦਿ ਲੈ ਕੇ ਇੱਥੇ ਦੇ ਕੇ ਜਾਂਦਾ ਹੈ ਅਤੇ ਹੋਰ ਵੀ ਲੋੜੀਂਦੀਆਂ ਚੀਜ਼ਾਂ ਰਾਹੀਂ ਸਾਡੀ ਸੇਵਾ ਕਰਦਾ ਹੈ।
ਜਿਸ ਤੇ ਉਹ ਰੁਪਈਏ 'ਚੋਂ ਅਠੰਨੀ ਲੈ ਲੈਂਦਾ ਹੈ। ਮੇਰਾ ਅੱਧਾ ਭਜਨ ਉਸ ਨੂੰ ਮਿਲ ਜਾਂਦਾ ਹੈ। ਕਈ ਲੋੜਵੰਦ ਸੱਜਣ ਆਪਣੇ ਮਤਲਬ ਲਈ ਇੱਥੇ ਪੁੱਜ ਕੇ ਆਪਣੇ ਦੁੱਖੜੇ ਦੱਸਦੇ ਹਨ ਅਤੇ ਸਾਡਾ ਮਨ ਦਰਵ ਹੋ ਜਾਂਦਾ ਹੈ। ਉਹਨਾਂ ਲਈ ਅਸੀਸ ਦੇਣੀ ਪੈਂਦੀ ਹੈ ਅਤੇ ਉਹ ਸਾਡੇ ਭਜਨ ਦਾ ਚੌਥਾ ਹਿੱਸਾ ਲੈ ਜਾਂਦੇ ਹਨ। ਚਵਾਨੀ 'ਚੋਂ ਅੱਧਾ ਹਿੱਸਾ ਮੱਥਾ ਟੇਕਣ ਆਏ ਪੈਰਾਂ ਤੇ ਸੀਸ ਨਿਵਾ ਕੇ ਲੈ ਲੈਂਦੇ ਹਨ ਅਤੇ ਦੀਵਾਨੀ ਹੀ ਅਖੀਰ ਸਾਡੇ ਪੱਲੇ ਰਹਿ ਜਾਂਦੀ ਹੈ। ਪਰ ਗ੍ਰਹਿਸਤੀ ਲੋਕ ਜੋ ਭਜਨ ਕਰਦੇ ਹਨ, ਆਏ ਗਏ ਸਾਧੂ ਮਹਾਤਮਾ ਦੀ ਸੇਵਾ ਕਰਦੇ ਹਨ, ਉਹਨਾਂ ਨੂੰ ਭੋਜਨ ਬਸਤਰ ਅਰਪਣ ਕਰਦੇ ਹਨ, ਕਿਸੇ ਲੋੜਵੰਦ ਦੀ ਲੋੜ ਪੂਰੀ ਕਰਨ ਨਾਲ ਉਹਨਾਂ ਦਾ ਭਜਨ 4 ਗੁਣਾ ਵੱਧ ਜਾਂਦਾ ਹੈ। ਅਤੇ ਫਿਰ ਇਸਤਰੀ ਅਤੇ ਮਰਦ ਦੋਵਾਂ ਦੀ ਜੋਤੀ ਇੱਕ ਹੋਣ ਕਰਕੇ ਭਜਨ ਵਿੱਚ ਦੁੱਗਣਾ ਫਲ ਮਿਲਦਾ ਹੈ। ਸਿੱਟਾ ਇਹੀ ਹੈ ਕਿ ਇੱਕ ਗ੍ਰਹਿਸਤੀ ਪੂਰਨ ਮਹਾਤਮਾ ਹੈ, ਉਸ ਦਾ ਬੀਜਿਆ ਭਜਨ ਸਾਡੇ ਨਾਲੋਂ 8 ਗੁਣਾ ਵਧੇਰੇ ਹੈ। ਸੋ ਤੁਸੀਂ ਮੇਰੇ ਨਾਲੋਂ ਕਿਤੇ ਚੰਗੇ ਹੋ, ਕਿਉਂਕਿ ਤੁਸੀਂ 24 ਘੰਟਿਆਂ ਵਿੱਚ ਹੋਰ ਬੇਅੰਤ ਗ੍ਰਹਿਸਤੀ ਦੇ ਫਰਜ਼ ਨਿਭਾਉਣੇ ਹੁੰਦੇ ਹਨ, ਸਿਰ ਨੂੰ ਖੁਰਚਣ ਦੀ ਵਿਹਲ ਨਹੀਂ ਹੁੰਦੀ। ਅਤੇ ਜੋ ਵੀ ਐਸੇ ਰੁਝੇਵੇਂ 'ਚੋਂ ਸਮਾਂ ਕੱਢ ਕੇ ਭਜਨ ਕਰਦਾ ਹੈ, ਉਸ ਨੂੰ ਹਿਸਾਬ ਅਨੁਸਾਰ ਓਨਾ ਹੀ ਫਲ ਮਿਲਦਾ ਹੈ ਜੋ ਕਿ ਇੱਕ ਮਹਾਤਮਾ ਨੂੰ, ਜਿਸ ਪਾਸ 24 ਘੰਟੇ ਹੀ ਆਪਣੇ ਹਨ, ਹੋਰ ਕੋਈ ਡਿਊਟੀ ਨਹੀਂ ਹੈ, ਉਹ ਸਾਰਾ ਸਮਾਂ ਹੀ ਭਜਨ ਕਰਦਾ ਹੈ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਇੱਕ ਬੜੀ ਸੋਹਣੀ ਉਦਾਹਰਨ ਦੇ ਕੇ ਇਸ ਨੂੰ ਹੋਰ ਸਪਸ਼ਟੀਕਰਨ 'ਚ ਸਮਝਾਇਆ ਕਿ ਇੱਕ ਬੰਦੇ ਪਾਸ 100 ਰੁਪਇਆ ਹੈ, ਦੂਜੇ ਪਾਸ ਕੇਵਲ ਇੱਕ ਹੀ ਰੁਪਇਆ ਹੈ। ਹੁਣ ਜੇਕਰ ਉਹ ਦਾਨ ਕਰ ਦੇਵੇ ਤਾਂ ਉਸ ਨੂੰ ਵੀ ਉਹੀ ਫਲ ਮਿਲੇਗਾ ਜੋ ਪਹਿਲੇ ਨੂੰ ਪੂਰਾ 100 ਰੁਪਇਆ ਦਾਨ ਕਰਨ ਨਾਲ ਮਿਲਣਾ ਹੈ। ਮਹਾਤਮਾ ਜੀ ਨੇ ਹੋਰ ਵੀ ਕਈ ਉਦਾਹਰਨਾਂ ਦੇ ਉਹਨਾਂ ਨੂੰ ਸਮਝਾਇਆ, ਜਿਸ ਨੂੰ ਸੁਣ ਕੇ ਸੋਢੀ ਜੀ ਨੇ ਆਪਣੇ ਮਦਰਾਸੀ ਮਿੱਤਰ ਨੂੰ ਪੁੱਛਿਆ, ਸੁਣਾਓ ਹੁਣ ਤੁਹਾਡਾ ਕੀ ਖਿਆਲ ਹੈ? ਅਤੇ ਉਹ ਇੱਕਦਮ ਹੀ ਬੋਲ ਪਿਆ ਕਿ ਮੈਂ ਸਸਤਾ ਸੌਦਾ ਕਰਾਂਗਾ, ਮਹਿੰਗਾ ਨਹੀਂ। ਭਾਵ ਇਹ ਕਿ ਸੰਤ ਬਣਨ ਦਾ ਖਿਆਲ ਅਸਾਂ ਛੱਡ ਦਿੱਤਾ ਹੈ ਅਤੇ ਗ੍ਰਹਿਸਤੀ ਬਣਨਾ ਪ੍ਰਵਾਨ ਕਰ ਲਿਆ ਹੈ। ਆਪਣੇ ਸੇਵਕ ਕੀ ਆਪੈ ਰਾਖੈ ਆਪੈ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।